ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਕਰ ਰਹੇ ਹਾਂ Gobind Dham ਤੋਂ Hemkund Sahib ਜੀ ਦਾ ਸਫ਼ਰ। ਇੱਥੇ ਹਵਾ ਬਿਲਕੁਲ ਪਵਿੱਤਰ ਤੇ ਠੰਡੀ ਲੱਗਦੀ ਹੈ, ਪਰ ਜਿਵੇਂ ਜਿਵੇਂ ਅਸੀਂ ਉਚਾਈ ਵੱਲ ਚੜ੍ਹ ਰਹੇ ਹਾਂ, ਇੱਕ ਗੱਲ ਮਨ ਵਿੱਚ ਬਾਰ-ਬਾਰ ਆ ਰਹੀ ਹੈ, ਆਕਸੀਜਨ ਘਟਣ ਦਾ ਡਰ। ਇਹ ਟਰੈਕ ਕਰਦੇ ਹੋਏ ਕਈ ਵਾਰ ਲੱਗਦਾ ਹੈ ਕਿ ਸਾਹ ਛੋਟਾ ਹੋ ਰਿਹਾ ਹੈ, ਸਰੀਰ ਥੋੜ੍ਹਾ ਥੱਕ ਰਿਹਾ ਆ। ਮਨ ਵਿੱਚ ਖਿਆਲ ਆਉਂਦਾ ਹੈ ਕਿ ਪਤਾ ਨਹੀਂ ਅੱਗੇ ਜਾ ਕੇ ਕਿੰਨਾ ਮੁਸ਼ਕਿਲ ਹੋਵੇਗਾ, ਪਰ ਇਹੀ ਸਫ਼ਰ ਦੀ ਖੂਬਸੂਰਤੀ ਹੈ। ਇਹ ਡਰ ਸਾਨੂੰ ਹੋਰ ਮਜ਼ਬੂਤ ਬਣਾਉਂਦਾ ਹੈ। Hemkund Sahib ਦੇ ਦਰਸ਼ਨ ਲਈ ਇਹ ਯਾਤਰਾ ਸਿਰਫ ਪੈਰਾਂ ਦੀ ਨਹੀਂ, ਇਹ ਮਨ ਦੀ ਵੀ ਪਰਖ ਹੈ। ਇੱਕ ਪਾਸੇ ਸਾਹ ਘਟਣ ਦਾ ਡਰ ਹੈ ਤੇ ਦੂਜੇ ਪਾਸੇ ਗੁਰੂ ਸਾਹਿਬ ਦੀ ਕਿਰਪਾ ਤੇ ਸ਼ਰਧਾ ਦਾ ਸਹਾਰਾ।
ਰਸ਼ ਬਹੁਤ ਆ ਜ਼ਿਆਦਾ ਇੱਥੇ। ਚਾਰ ਵਜੇ ਯਾਤਰਾ ਸਟਾਰਟ ਕੀਤੀ ਆਪਾਂ, ਹੁਣ ਦੇਖਦੇ ਕਿੰਨਾ ਟਾਈਮ ਲੱਗਦਾ। ਫੁੱਲਾਂ ਦੀ ਘਾਟੀ ਨੂੰ ਆਹ ਰਸਤਾ ਜਾਂਦਾ।
ਜਦੋਂ ਮਨ ਵਿੱਚ ਡਰ ਹੁੰਦਾ ਹੈ, ਉਸੇ ਵੇਲੇ ਪਹਾੜ, ਇਹ ਹਵਾ ਤੇ ਗੁਰੂ ਸਾਹਿਬ ਦਾ ਨਾਮ ਸਾਨੂੰ ਹੌਸਲਾ ਦਿੰਦਾ ਹੈ ਅਤੇ ਅੰਤ ਵਿੱਚ ਜਦੋਂ ਦਰਸ਼ਨ ਹੁੰਦੇ ਹਨ ਤਾਂ ਲੱਗਦਾ ਹੈ ਕਿ ਸਾਰਾ ਡਰ ਫਾਲਤੂ ਸੀ।
ਹੁਣ ਥੋੜ੍ਹਾ ਜਿਹਾ ਦਿਨ ਚੜ੍ਹਿਆ, ਹਜੇ ਤੱਕ ਤਾਂ ਠੀਕ ਆ, ਬਾਕੀ ਅੱਗੇ ਜਾ ਕੇ ਪਤਾ ਲੱਗੂਗਾ ਚੜ੍ਹਾਈ ਕਿੰਨੀ ਕੁ ਟਫ ਆ ਤੇ ਆਕਸੀਜਨ ਦੀ ਕਮੀ ਕਿੰਨੀ ਕੁ ਆ। ਹਜੇ ਤਾਂ ਇਹਨੂੰ ਨੋਰਮਲ ਆ, ਕੋਈ ਗੱਲ ਨਹੀਂ ਹੈਗੀ। ਪੰਜ ਵੱਜ ਕੇ ਛੱਤੀ ਮਿੰਟ ਹੋ ਗਏ ਆ ਤੇ ਅਸੀਂ ਹਜੇ ਤਕਰੀਬਨ ਡੇਢ ਕਿਲੋਮੀਟਰ ਉੱਪਰ ਆਏ ਆ। ਫਰੂਟੀ ਪੀਣ ਲੱਗੇ ਆ ਕਿਉਂਕਿ ਸਵੇਰ ਦਾ ਕੁਛ ਨਹੀਂ ਖਾਧਾ, ਬੁਰੀ ਹਾਲਤ ਹੋਈ ਪਈ ਆ। ਤੇ ਸੰਗਤਾਂ ਉੱਪਰ ਜਾ ਰਹੀਆਂ ਦਰਸ਼ਨ ਲਈ ਤੇ ਦੀਪੂ ਹੁਣੀ ਅੱਗੇ ਜਾ ਰਹੇ ਆ ਕਿਉਂਕਿ ਸਵੇਰੇ ਗੁਰਦੁਆਰੇ 'ਚ ਆਪਾਂ ਕੈਮਰਾ ਔਨ ਨਹੀਂ ਕੀਤਾ। ਤਿੰਨ ਪੈਕਟ ਬਿਸਕਟ ਦੇ ਲਏ, ਤੀਹ ਰੁਪਏ ਦਾ ਬਿਸਕਟ ਦਾ ਇੱਕ ਪੈਕਟ ਆ। ਤੇ ਭੁੱਖ ਬੜੀ ਲੱਗੀ ਸੀ, ਮੈਂ ਕਿਹਾ ਚੱਲ ਹੋਰ ਤਾਂ ਕੁਛ ਨਹੀਂ, ਫਰੂਟੀ ਜਿਹੀ ਪੀ ਲਈ ਤੇ ਮੈਂ ਬਿਸਕੁਟ ਖਾ ਲੈਂਦੇ ਆ। ਬਾਕੀ ਮਾਹੌਲ ਦੇਖੋ ਪਿੱਛਾ, ਮੌਸਮ ਬਹੁਤ ਜ਼ਿਆਦਾ ਸੋਹਣਾ ਆ। ਆਹ ਦੇਖ, ਜਿਹੜੇ ਘੋੜੇ ਜਾਂਦੇ ਆ ਇਹ ਡਿਸਟਰਬ ਜ਼ਿਆਦਾ ਕਰਦੇ ਆ।
ਤਕਰੀਬਨ ਅੱਧਾ ਰਸਤਾ ਅਸੀਂ ਪਾਰ ਕਰ ਲਿਆ ਤੇ ਇੱਥੇ ਹੁਣ ਦਸ ਮਿੰਟ ਰੈਸਟ ਲਈ। ਬਾਕੀ ਸਾਹਮਣੇ ਦੇਖੋ, ਵਿਊ ਦੀ ਕੋਈ ਕਮੀ ਨਹੀਂ ਹੈਗੀ ਇੱਥੇ। ਟਰੈਕ ਠੀਕ ਆ, ਆਰਾਮ ਨਾਲ ਬੰਦਾ ਤੁਰਿਆ ਰਵੇ, ਚੱਲਦਾ ਰਹਿੰਦਾ। ਦੇਖੋ, ਆਪਣੀਆਂ ਬੀਬੀਆਂ ਭੈਣਾਂ ਵੀ ਜਾ ਰਹੀਆਂ ਸਾਰੀਆਂ, ਕਈ ਬਜ਼ੁਰਗ ਉਹ ਵੀ ਜਾ ਰਹੇ ਆ। ਪਰ ਸਭ ਤੋਂ ਜ਼ਿਆਦਾ ਜਿਹੜਾ ਗੰਦਾ ਕੰਮ ਹੈ, ਜਿਹੜਾ ਘੋੜੇ ਬਹੁਤ ਆ, ਇਹਨਾਂ ਕਰਕੇ ਬਹੁਤ ਰੁਕਣਾ ਪੈਂਦਾ ਰਸਤੇ 'ਚ। ਓਏ ਓਏ, ਉੱਤੇ ਦੇਖ। ਬਸ ਇਹਨਾਂ ਘੋੜਿਆਂ ਤੋਂ ਬਚ ਕੇ ਹੌਲੀ ਹੌਲੀ ਚੱਲੇ ਜਾਓ।
ਤੁਸੀਂ ਸੱਚ ਮੰਨਿਓ, ਇਸ ਟਰੈਕ ਵਿੱਚ ਜਿੰਨਾ ਡਰ ਹੈ, ਉਸ ਤੋਂ ਕਈ ਗੁਣਾ ਵੱਧ ਸ਼ਾਂਤੀ ਤੇ ਸੁੱਖ ਹੈ। ਆਕਸੀਜਨ ਘੱਟ ਹੋ ਸਕਦੀ ਆ, ਪਰ ਗੁਰੂ ਸਾਹਿਬ ਦੀ ਕਿਰਪਾ ਨਾਲ ਹੌਸਲਾ ਕਦੇ ਘੱਟ ਨਹੀਂ ਹੁੰਦਾ।
ਇੱਥੇ ਰਸਤੇ ਢਾਬੇ 'ਚ ਬੈਠੇ ਸੀ ਤੇ ਠੰਡ ਲੱਗਣ ਲੱਗ ਪਈ ਤੇ ਆਪਾਂ ਜੈਕਟਾਂ ਪਾ ਲਈਆਂ। ਬੰਟੇ ਨੇ ਵੀ ਇੱਧਰ ਜੈਕਟ ਪਾ ਲਈ ਤੇ ਆਪਾਂ ਪਰਾਂਠੇ ਆਰਡਰ ਕੀਤੇ ਆ।
नहीं है, ड्राई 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 बोला था आपने, दो परांठे पांच बोला।
ਪਰੌਂਠਿਆਂ ਦਾ ਰੌਲਾ ਪੈ ਗਿਆ। ਇੱਥੇ ਰੱਖ, ਰੱਖ। ਕਿੱਥੋਂ ਆ ਵੀਰੇ ਆਪਾਂ? ਯੂਪੀ ਤੋਂ? ਅੱਛਾ, ਯੂਪੀ ਤੋਂ ਆਏ ਆ। ਹਾਂਜੀ ਮਹਾਰਾਜ ਜੀ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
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 ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਭਾਜੀ, ਆਪਾਂ ਕਿੱਥੋਂ ਯਾਤਰਾ ਕਰ ਰਹੇ ਹਾਂ? ਮੁਕਤਸਰ ਸਾਹਿਬ ਤੋਂ। ਕੋਈ ਅਹ, ਮਨ 'ਚ ਵਿਚਾਰ ਨਹੀਂ ਆ ਜਾਂ ਆਪਾਂ ਘੋੜਾ ਕਰ ਲਈਏ ਜਾਂ ਕੁਝ ਵੀ?
ਅਸੀਂ ਕਿਹਾ ਸੀਗਾ ਜੀ।
ਹਾਂਜੀ।
ਵੀ ਘੋੜਾ ਕਰ।
ਹਾਂਜੀ।
ਅਸੀਂ ਕਿਹਾ ਸੀਗਾ ਘੋੜਾ ਕਰਾ ਦਿੰਦੇ ਆ ਜੀ, ਇਹ ਕਹਿੰਦਾ ਨਹੀਂ, ਬਾਬਾ ਜੀ ਨੇ ਬੁਲਾਇਆ।
ਹਾਂਜੀ। ਹਾਂਜੀ।
ਬਾਬਾ ਜੀ ਸਾਨੂੰ ਆਪ ਹੀ ਲੈ ਕੇ ਜਾਊਗਾ, ਬਾਬਾ ਜੀ ਦੀ ਕਿਰਪਾ ਜੀ।
ਅੱਛਾ, ਸ਼ਰਧਾ ਪੂਰੀ ਹੈ ਨਾ, ਕਿਰਪਾ ਬਾਬਾ ਜੀ ਦੀ ਪੂਰੀ।
ਪੈਦਲ ਹੀ ਆਏ ਆ ਜੀ।
ਅੱਛਾ, ਹੁਣ ਪੈਦਲ ਹੀ ਜਾਣਾ ਤੇ ਪੈਦਲ ਹੀ ਆਉਂਗੇ ਤੁਸੀਂ?
ਪੈਦਲ ਹੀ ਜਾਣਾ ਜੀ, ਪੈਦਲ ਹੀ ਆਣਾ।
ਹਾਂਜੀ, ਚਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਦਰਸ਼ਨ ਕਰੇ ਭਾਈ ਜੀ?
ਹਾਂਜੀ, ਕਰ ਰਹੇ ਜੀ, ਬਹੁਤ ਵਧੀਆ ਦਰਸ਼ਨ ਹੋ ਗਏ ਆ।
ਹਾਂਜੀ।
ਬਾਕੀ ਸਾਰੀ ਸੰਗਤ ਨੂੰ ਇਹੋ ਬੇਨਤੀ ਹੈ ਕਿ ਆਪਣਾ ਆਕਸੀਜਨ ਸਿਲੰਡਰ ਵਗੈਰਾ ਨਾਲ ਲੈ ਕੇ ਆਓ ਤੇ ਮਜ਼ੇ ਮਜ਼ੇ ਚੱਲਦੇ ਜਾਣ।
ਹਾਂਜੀ।
ਖੁੱਲ੍ਹੇ ਦਰਸ਼ਨ ਨੇ, ਕੋਈ ਜ਼ਿਆਦਾ ਰਸ਼ ਨਹੀਂ ਗਾ।
ਹਾਂਜੀ।
ਬਹੁਤ ਖੁੱਲ੍ਹੇ ਡੁੱਲੇ ਦਰਸ਼ਨ ਨੇ।
ਆਕਸੀਜਨ ਬਹੁਤ ਜ਼ਿਆਦਾ ਘਟਦੀ ਹੈ ਨਾ?
ਆਕਸੀਜਨ ਸਰ ਕਾਫੀ ਲੋਕਾਂ ਦੀ ਘਟੀ ਆ, ਮੇਰੀ ਵੀ ਘਟੀ ਸੀਗੀ।
ਹਾਂਜੀ।
ਤੇ ਪਰ ਉੱਤੇ ਪ੍ਰਬੰਧ ਸਾਰੇ ਆ ਉਹਨਾਂ ਦੇ।
ਪ੍ਰਬੰਧ ਸਾਰੇ ਆ।
ਬਾਕੀ ਜਿੱਦਾਂ
ਦੇ ਆਪਣੇ ਦੇ ਲਈ ਜਿੱਦਾਂ ਹੁਣ ਆਕਸੀਜਨ ਘਟਦੀ ਤੇ ਫਿਰ ਨਹਾਉਣਾ ਨਹੀਂ ਚਾਹੀਦਾ ਨਾ ਉੱਥੇ?
ਆ ਨਹੀਂ, ਉਹ ਡਾਕਟਰ ਖਾਸ ਮਨਾ ਕਰਦੇ ਨੇ ਜੀ, ਇਸ਼ਨਾਨ ਨਾ ਕਰੋ, ਆਪਣਾ ਦਰਸ਼ਨ ਮੇਲਾ ਕਰੋ ਤੇ ਵਾਪਸੀ ਮਿੰਟੋ ਮਿੰਟ ਆ ਜਾਓ।
ਹਾਂ। ਹਾਂਜੀ। ਵਾਪਸੀ ਤੇ। ਹਾਂਜੀ, ਤੇ ਹੁਣ ਤੁਸੀਂ ਸਿੱਧਾ ਰੁਕਣਾ ਨਹੀਂ, ਸਿੱਧਾ ਥੱਲੇ ਜਾਓਗੇ ਜਾਂ ਸਟੇ ਕਰਨੀ ਹੈ ਗੋਬਿੰਦ ਘਾਟ?
ਹਾਂਜੀ, ਹੁਣ ਮੈਂ ਸਿੱਧਾ ਜੀ Gobind Dham ਜਾ ਰਿਹਾ, ਉੱਥੇ ਰੂਮ ਲਿਆ ਹੋਇਆ।
ਅੱਛਾ, ਉੱਥੇ ਰੈਸਟ ਕਰਕੇ ਸਵੇਰੇ ਜਾਓਗੇ ਫਿਰ ਘਾਟ ਨੂੰ?
ਹਾਂਜੀ, ਉੱਥੇ ਰੈਸਟ ਕਰਾਂਗੇ ਫਿਰ। ਬਾਕੀ ਬਾਕੀ ਫੈਮਿਲੀ ਸਾਰੀ ਪਿੱਛੇ ਹੈ, ਉਹ ਆਉਣਗੇ, ਰਾਤ ਇੱਥੇ ਸਟੇ ਕਰਾਂਗੇ ਤੇ ਕੱਲ੍ਹ ਸਵੇਰੇ ਫਿਰ ਸਾਡੀ ਘਾਟ ਨੂੰ ਵਾਪਸੀ ਹੋਊ।
ਠੀਕ ਹੈ ਜੀ। ਗੋਬਿੰਦ ਘਾਟ ਜਾਓਗੇ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।
ਸੰਗਤ ਜੀ, ਗਲੇਸ਼ੀਅਰ ਪੁਆਇੰਟ ਆ ਗਿਆ ਸਾਹਮਣੇ, ਦੇਖੋ। ਇਹ ਹੈਗਾ ਜੀ ਗਲੇਸ਼ੀਅਰ ਪੁਆਇੰਟ। ਹੁਣ ਤਾਂ ਪਾਣੀ ਆ ਰਿਹਾ, ਨਹੀਂ ਤਾਂ ਇੱਥੇ ਬਰਫ਼ ਹੀ ਬਰਫ਼ ਹੁੰਦੀ ਸਾਰੇ ਪਾਸੇ। ਉੱਪਰ ਹੈਗੀ ਆ। ਬੂਟ ਵੱਜ ਗਏ, ਬੂਟ ਵੱਜ ਗਏ। ਮੇਰਾ ਇੱਕ ਬੂਟ ਪੈ ਗਿਆ ਤੈਨੂੰ।
ਨਾ ਜਾਈਓ, ਉਹ ਘੋੜੇ ਘੋੜੇ ਆ, ਇੱਕ ਦੂਜੇ ਦੇ ਵਿੱਚ ਹੀ ਵੱਜੀ ਜਾਂਦੇ ਆ।
ਹਾਂ, ਬਹੁਤ ਦੁਖੀ ਕੀਤਾ ਸਾਨੂੰ ਘੋੜਿਆਂ ਨੇ ਯਾਰ।
ਖੜੇ ਆ, ਖੜੇ ਆ।
ਸਨੀ ਭਾਜੀ ਉੱਤੇ ਹੀ ਆ।
ਉੱਤੇ ਹੀ ਉੱਤੇ ਹੀ ਆ, ਆਉਣ ਵਾਲੇ ਹੋਣੇ।
ਸਾਨੂੰ ਤਾਂ ਇੰਨਾ ਦੁਖੀ ਕੀਤਾ ਨਾ ਘੋੜਿਆਂ ਨੇ।
ਇੱਥੇ ਰੁਕਣਾ ਭਾਈ, ਸਾਰਿਆਂ ਨੂੰ ਹੀ ਕਰਦੇ ਯਾਰ।
ਉਹ ਵਿੱਚ ਲੱਗੀ ਜਾਂਦੇ ਸੀ ਜਾਂ ਲੇਡੀ ਜਿਹੜੀਆਂ ਸਿਆਣੀਆਂ ਸੀ, ਫਿਰ ਰੁਕਣਾ ਪੈਂਦਾ ਸੀ।
ਉਹੀ ਯਾਰ,
ਚੱਲ ਫਿਰ ਵੀ ਆਰਾਮ ਨਾਲ ਆਏ ਹੁਣ ਇਸ ਵਾਰ।
ਆਪਾਂ ਰਾਤ ਨੂੰ ਭਾਜੀ ਉੱਥੇ ਹੀ ਸੌਣਾ ਨਾ ਫਿਰ।
ਹਾਂ ਹਾਂ, ਉੱਥੇ ਹੀ।
ਕਮਰਾ ਲੈ
ਉਹ ਕਮਰਾ ਉਹੀ ਆ।
ਸਾਰੀ ਸੰਗਤ ਉੱਪਰ ਹੀ ਆ, ਸਾਰਾ ਖਾਲੀ ਹੋਣਾ।
ਅੱਛਾ, ਇਹਦੇ ਘਾਟ ਤੇ ਕਹਿੰਦੇ ਤੁਸੀਂ?
ਘਾਟ ਤੇ ਹੀ ਸੌਵਾਂਗੇ।
ਘਾਟ ਤੇ ਪੈ ਜਾਂਦੇ, ਕੋਈ ਗੱਲ ਨਹੀਂ। ਘਾਟ ਤੇ ਜਾਂਦੇ, ਕੋਈ ਗੱਲ ਨਹੀਂ। ਘਾਟ ਤੇ ਸੌਂਦੇ, ਘਾਟ ਤੇ ਲੈ ਲਿਓ ਤੇ ਕਮਰਾ ਲੈ ਲਿਓ ਥੱਲੇ।
ਕਮਰੇ ਲੈ ਕੇ ਰੱਖੇ ਹੋਣੇ, ਆਰਾਮ ਨਾਲ ਆਈਓ।
ਕੋਈ ਗੱਲ ਹੁਣ ਸੈੱਟ ਆ ਕੰਮ ਇਹਨੂੰ।
ਆਹੋ, ਉੱਤੇ ਉੱਤੇ ਮਾੜਾ ਸਾਹ ਘੁੱਟ ਹੋਇਆ, ਤੁਰ ਪਏ ਉਹਦੇ ਨਾਲ ਹੀ।
ਉਹ ਕੋਈ ਗੱਲ ਨਹੀਂ, ਮਾੜਾ
ਨਹੀਂ ਸਾਹ ਆ ਇਧਰੋਂ ਫਿਰ ਨੱਕ ਬੰਦ ਨਾ ਪੂਰਾ
ਬਿਮਾਰ ਹੋ ਜਾਂਦਾ ਜਾਂਦਾ।
ਹਾਂ,
ਕਾਂਬਾ ਛੱਡ ਕੇ ਮੈਨੂੰ ਅੱਗ ਮੂਹਰੇ ਰੱਖਿਆ, ਮਲਿਆ ਮੁਲਿਆ, ਗੋਲੀਆਂ ਫੇਕ ਆ ਹਾਲੇ ਵੀ ਕੰਬੀ ਜਾਂਦੀਆਂ ਲੱਤਾਂ।
ਇਹ ਤਾਂ ਗਿਆ, ਇਹਨੂੰ ਇਹਨੂੰ ਮੁੰਡੇ ਚੱਕ ਕੇ ਲੈ ਕੇ ਗਏ। ਲੱਤਾਂ ਖੜ ਇਹਨਾਂ ਲੱਤਾਂ ਖੜ ਗਈਆਂ।
ਖੜ ਗਈਆਂ ਮੇਰੇ।
ਆਕਸੀਜਨ ਡਾਊਨ ਚੱਲ ਜਾਂਦੀ
ਸਾਰਾ ਕੁਝ ਖੜ ਗਿਆ।
ਰੁਕਿਆ ਵੀ ਨਹੀਂ, ਸਭ ਤੋਂ ਮੂਹਰੇ ਹੀ, ਸਭ ਤੋਂ ਮੂਹਰੇ ਹੀ ਇਹ ਰੁਕਿਆ ਹੀ।
ਆ। ਤੁਸੀਂ ਰੁਕ ਜਾਂਦੇ ਨਾ, ਕੈਨ ਤਾਂ ਹੀ ਰੱਖੇ ਸੀ। ਜੇ ਤੂੰ ਕੈਨ ਲੈ ਲੈਂਦਾ ਨਾ, ਲੈ ਲੈਂਦਾ।
ਮੈਂ ਇਹਨੂੰ ਕਿਹਾ, ਮੈਂ ਕਿਹਾ ਭਾਜੀ ਕੋਲ ਗਏ ਸੀ ਉਧਰ।
ਆ ਸਾਰਾ ਕੁਝ
ਫੇਰ ਫੇਰ ਤੁਰ ਕੇ ਚੜ ਪੈਣਾ।
ਘੋੜੇ ਦੇ ਪਹੁੰਚੇ, ਮੈਂ ਤੁਰ ਕੇ
ਤਿੰਨ ਕਿਲੋਮੀਟਰ ਦੇ ਕੋਲ ਜਾ ਕੇ ਲਿਆ।
ਇੰਨਾ ਵੀ ਨਹੀਂ, ਅੱਧਾ ਘੰਟਾ ਲੱਗਣਾ ਸੀ, ਘੰਟਾ ਲੱਗਣਾ ਸੀ ਅੱਜ।
ਯਾਰ ਅਸੀਂ ਤਾਂ ਬਹੁਤ ਜਲਦੀ ਆ ਗਏ। ਆ ਜਿਹੜੀ ਆ ਲਾਸਟ ਚੜਾਈਆਂ ਨੇ ਇੱਥੇ, ਇੰਨਾ ਕੁ ਦੁਖੀ ਕੀਤਾ ਸਾਨੂੰ ਹਨਾ।
ਸਾਨੂੰ ਪੌਣਾ ਘੰਟਾ ਹੋ ਗਿਆ ਖੜਿਆਂ ਨੂੰ, ਘੋੜੇ ਆਈ ਜਾਂਦੇ ਜਾਈ ਜਾਂਦੇ।
ਇੱਥੇ ਤਾਂ ਬੜੇ ਕਰਦੇ ਆ ਇੱਥੇ।
ਇੰਨਾ ਪਰੇਸ਼ਾਨ ਹੋ ਗਏ ਅਸੀਂ ਤਾਂ ਇੱਥੇ, ਮਾਤਾ ਦੁਖੀ ਹੋ ਗਏ, ਸਿੱਧਾ ਹਿਸਾਬ ਆ।
ਹੋਰ ਕੀ, ਹੋਰ ਕੀ।
ਪੌਣਾ ਘੰਟਾ ਖੜਾ ਹੋ ਗਿਆ।
ਆਪਣਾ ਤਾਂ ਔਖਾ ਹੋ ਗਿਆ, ਤਿੰਨ ਕਿਲੋਮੀਟਰ ਚੜ ਗਏ, ਨੱਕ ਜਵਾਬ ਦੇ ਗਿਆ ਸੀ ਮੇਰਾ ਤਾਂ।
ਅਸੀਂ ਰੈਸਟ ਰੁਸਟ ਤਾਂ ਕੀਤੀ
ਮੈਂ ਇਹਨੂੰ ਇਹਨੂੰ ਬਣਾਇਆ, ਮੈਂ ਕਿਹਾ ਚਲੋ ਬੈ ਮਗਰ।
ਮੈਂ ਬਹੁਤ ਮਾਰੀ।
ਕੋਈ
ਨਹੀਂ, ਅਸੀਂ ਨਹੀਂ ਮਾਰੇ ਯਾਰ, ਐਵੇਂ ਕਹਦੇ ਜਾਣਾ, ਇੱਕ ਅੱਧਾ ਮਾਰਿਆ।
ਇਹਨਾਂ ਨਹੀਂ ਮਾਰੇ, ਮੈਂ ਮਾਰੇ।
ਸ਼ਾਰਟਕਟ ਨਾ ਮਾਰੋ, ਕਿਉਂਕਿ ਜਦੋਂ ਤਿੰਨ ਕਿਲੋਮੀਟਰ, ਦੋ ਤਿੰਨ ਕਿਲੋਮੀਟਰ ਉੱਪਰ
ਉਦੋਂ ਠੀਕ ਸੀਗਾ, ਹੁਣ ਬਹੁਤ ਚੱਕਰ ਹੋ ਗਿਆ।
ਨਹੀਂ, ਹੁਣ ਭਾਜੀ ਉੱਦਾਂ ਵੀ ਨਾ ਬਰਫ਼ ਪੈ ਹੋਣ ਲੱਗ ਪਈ ਨਾ।
ਉਦੋਂ ਧੁੱਪ ਸੀਗੀ ਉਦੋਂ।
ਜੋ ਗਿਆਰਾਂ ਕੁ ਵੱਜ ਜਾਂਦੇ ਨਾ, ਉਹ ਆਕਸੀਜਨ ਜ਼ਿਆਦਾ ਡਾਊਨ ਚੱਲ ਜਾਂਦੀ ਹੈ।
ਇੰਨਾ ਕੀ ਉਹ ਤੋਂ ਨਾਲ ਹੀ ਤੁਰ ਪਿਆ। ਮੈਨੂੰ ਕਿਹਾ, ਮੈਂ ਕਿਹਾ ਚੱਲੀਏ ਯਾਰ, ਕੰਮ।
ਚਲੋ ਬਾਕੀ ਕੋਈ ਗੱਲ ਨਹੀਂ,
ਦਰਸ਼ਨ ਵਧੀਆ ਹੋ ਗਏ।
ਦਰਸ਼ਨ ਵਧੀਆ ਹੋ ਗਏ। ਹਜੇ
ਚਲੋ ਦਸ ਮਿੰਟ ਅਸੀਂ ਗੱਲਾਂ ਕਰ ਲਈਏ, ਸਾਡੀਆਂ ਦੋ ਦਿਨ ਦੀਆਂ ਗੱਲਾਂ ਪਈਆਂ ਹਨਾ, ਫੇਰ ਅੱਗੇ ਦੇਖਦੇ ਆਂ। ਉਹ ਦੇਖੋ ਕੀ ਕਰੀ ਜਾਂਦੇ, ਡਿੱਗਣਾ ਇਹਨਾਂ ਨੇ। ਚਲੋ ਫੇਰ ਤੁਸੀਂ ਜਾ ਕੇ ਗੰਗਾ ਘਾਟ ਕਮਰਾ ਬੁੱਕ ਕਰਾਓ ਤੇ ਉੱਥੇ ਫੇਰ ਅਸੀਂ ਆਉਂਦੇ, ਦਰਸ਼ਨ ਕਰਕੇ ਅਸੀਂ ਆਉਂਦੇ ਫੇਰ, ਠੀਕ ਹੈ?
ਘੰਟੇ ਦੀ ਬਾਟ ਹੀ ਆ ਤੁਹਾਡੀ।
ਹੋਰ ਉਹ ਬੱਸ ਨਿਕਲ ਗਏ ਇੱਥੋਂ ਫੇਰ ਅੱਧੇ ਪੌਣੇ ਘੰਟੇ ਥੱਲੇ ਆ ਜਾਣਾ, ਪੌੜ ਦੇਣੇ ਹੁਣ।
ਜਾਣਾ ਰੜਦੇ ਨੇ ਜਾਣਾ।
ਗੱਜ ਕੇ ਜੈਕਾਰੇ ਗਜਾਵੇ ਚਿੱਟਿਆਂ ਬਾਜਾਂ ਵਾਲੇ ਮਾਈ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਨੂੰ ਭਾਵੇ। ਸਤਿ ਸ੍ਰੀ ਅਕਾਲ। ਪਤਾ ਨਹੀਂ ਜੀ, ਆਪਾਂ ਵੀ ਤੁਹਾਡੇ ਨਾਲ ਹੀ ਆ, ਹੌਲੀ ਹੌਲੀ ਪਹਿਲੀ ਵਾਰੀ ਚੱਲੇ ਜੀ।
ਇੱਥੋਂ ਦੋ ਰਸਤੇ ਜਾਂਦੇ ਆ, ਇੱਕ ਤਾਂ ਪੌੜੀਆਂ ਵਾਲਾ ਨੌ ਸੌ ਪੌੜੀਆਂ ਆ ਤੇ ਇੱਕ ਆਹ ਰਸਤਾ ਜਾਂਦਾ ਆ। ਇੱਧਰ ਡੇਢ ਤੋਂ ਦੋ ਕਿਲੋਮੀਟਰ ਜ਼ਿਆਦਾ, ਇਹ ਸ਼ਾਰਟ ਰਸਤਾ ਆ, ਪਰ ਇੱਥੇ ਲੰਬਦਾ ਜ਼ਰੂਰ ਨਿਕਲਦੀ ਆ, ਮਤਲਬ ਕਿ ਜਾਨ ਨਿਕਲ ਜਾਂਦੀ ਆ, ਪਰ ਇਹ ਜਲਦੀ ਇੱਥੋਂ ਪਹੁੰਚ ਜਾਂਦਾ। ਜੇ ਤੁਸੀਂ ਆਰਾਮ ਨਾਲ ਜਾਣਾ ਤਾਂ ਐਂ ਦੀ ਜਾ ਸਕਦੇ ਆ ਕਿ ਨਹੀਂ? ਪਰ ਹਾਂ, ਇਹ ਦੂਰ ਪੈ ਜਾਂਦਾ, ਆਪਾਂ ਐਂ ਦੀ ਜਾਵਾਂਗੇ।
ਥੋੜਾ ਦੂਰ ਪੈ ਜਾਂਦਾ।
ਚੱਲੀਏ ਫੇਰ, ਚਲੋ ਜੀ।
ਚਲੋ ਜੀ।
ਲਓ ਜੀ, ਹੇਮਕੁੰਟ ਸਾਹਿਬ ਆਪਾਂ ਪਹੁੰਚ ਗਏ ਆ। ਰਸ਼ ਬਹੁਤ ਜ਼ਿਆਦਾ ਆ ਤੇ ਮੌਸਮ ਬਹੁਤ ਜ਼ਿਆਦਾ ਖਰਾਬ ਆ ਇੱਥੇ ਦੇਖੋ। ਚਲੋ ਆਪਾਂ ਦਰਸ਼ਨ ਦਿਦਾਰੇ ਕਰਦੇ ਆ।
Hemkund Sahib ਪੰਦਰਾਂ ਹਜ਼ਾਰ ਦੋ ਸੌ ਫੁੱਟ ਦੀ ਉਚਾਈ ਤੇ ਵਸਿਆ ਹੈ। ਇਹ ਗੁਰਦੁਆਰਾ ਬਰਫ਼ ਨਾਲ ਘਿਰਿਆ ਹੋਇਆ ਹੈ ਤੇ ਸਾਹਮਣੇ ਇੱਕ ਬਹੁਤ ਸੁੰਦਰ ਝੀਲ ਹੈ। ਇੱਥੇ ਦਰਸ਼ਨ ਕਰਕੇ ਮਨ ਨੂੰ ਅਸਲੀ ਸ਼ਾਂਤੀ ਮਿਲਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਬੇਨਤੀ ਕੀਤੀ ਜਾਂਦੀ ਹੈ, ਜਿਨ੍ਹਾਂ ਸੰਗਤਾਂ ਨੇ ਦਰਸ਼ਨ ਇਸ਼ਨਾਨ ਕਰ ਲਏ ਨੇ, ਸਮੇਂ ਸਿਰ ਗੁਰਦੁਆਰਾ ਗੋਬਿੰਦ ਧਾਮ ਸਾਹਿਬ ਨੂੰ ਚਾਲਾ ਪਾਓ ਜੀ। ਮੌਸਮ ਖਰਾਬ ਹੋ ਚੱਲਿਆ ਹੈ ਤੇ ਸਮੇਂ ਸਿਰ ਗੁਰਦੁਆਰਾ ਗੋਬਿੰਦ ਧਾਮ ਸਾਹਿਬ ਨੂੰ ਚਾਲਾ ਪਾਓ ਜੀ। ਆਪਣੇ ਸਮਾਨ ਦੀ ਆਪ ਰਾਖੀ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧਾਰਮਿਕ ਗ੍ਰੰਥਾਂ ਅਨੁਸਾਰ ਇਹੋ ਥਾਂ ਹੈ ਜਿੱਥੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਪਿਛਲੇ ਜਨਮ ਵਿੱਚ ਤਪੱਸਿਆ ਕੀਤੀ ਸੀ। ਹਿਮ ਨਾਲ ਘਿਰੇ ਇਸ ਥਾਂ ਕਰਕੇ ਇਸ ਦਾ ਨਾਮ ਪਿਆ ਹੇਮਕੁੰਟ, ਜਿਸ ਦਾ ਅਰਥ ਹੈ ਬਰਫ਼ ਦਾ ਕੌਂਡ। ਤੁਸੀਂ ਸੋਚਦੇ ਹੋਵੋਗੇ ਇਮਾਰਤ ਸਾਜ਼ ਕੌਣ ਸੀ ਅਤੇ ਇਸ ਦੀ ਉਸਾਰੀ ਕਿਵੇਂ ਹੋਈ? ਆਓ ਜਾਣਦੇ ਹਾਂ। ਹੇਮਕੁੰਟ ਸਾਹਿਬ ਦੀ ਬਿਲਡਿੰਗ ਬਣਾਉਣ ਦੇ ਪ੍ਰੋਜੈਕਟ ਦੀ ਅਗਵਾਈ ਇਮਾਰਤ ਸਾਜ਼ ਮਨਮੋਹਨ ਸਿੰਘ ਸਿਆਲੀ ਨੇ ਕੀਤੀ ਸੀ। ਉਸਾਰੀ ਦਾ ਕੰਮ ਜੁਲਾਈ ਉੱਨੀ ਸੌ ਅਠਾਹਠ ਨੂੰ ਸ਼ੁਰੂ ਹੋਇਆ ਸੀ। ਬਰਫ਼ ਦੀਆਂ ਢਿੱਗਾਂ, ਤੇਜ਼ ਹਵਾਵਾਂ, ਸਰੋਵਰ 'ਚ ਪਾਣੀ ਵਧਣਾ, ਛੇ ਪੁਆਇੰਟ ਪੰਜ ਤੋਂ ਸੱਤ ਪੁਆਇੰਟ ਪੰਜ ਰੈਕਟਰ ਸਕੇਲ 'ਤੇ ਭੂਚਾਲ ਇੱਥੇ ਆਉਣ ਵਾਲੀਆਂ ਮੁੱਖ ਦਿੱਕਤਾਂ ਸਨ। ਸਿਆਲੀ ਮੁਤਾਬਕ ਇਹ ਅਜਿਹੀ ਥਾਂ ਹੈ ਜਿੱਥੇ ਇੱਕ ਸਾਲ ਦੇ ਕੰਮ ਨੂੰ ਚਾਰ ਸਾਲ ਦਾ ਸਮਾਂ ਲੱਗਦਾ ਹੈ। ਆਕਸੀਜਨ ਦੀ ਘਾਟ ਕਰਕੇ ਕਾਮਿਆਂ 'ਤੇ ਨਹੀਂ ਸਗੋਂ ਮਸ਼ੀਨਾਂ 'ਤੇ ਵੀ ਅਸਰ ਪੈਂਦਾ ਹੈ। ਛੱਤ ਦਾ ਡਿਜ਼ਾਈਨ। ਛੱਤ ਪਿੱਛੇ ਦਾ ਆਈਡੀਆ ਇੱਕ ਨਗ ਜਾਂ ਹੀਰੇ ਦੇ ਗੁਰੂ ਗ੍ਰੰਥ ਸਾਹਿਬ ਨੂੰ ਕਵਰ ਕਰਨ ਦੇ ਸਿਧਾਂਤ ਨੂੰ ਦਰਸਾਉਂਦਾ ਹੈ। ਛੱਤ 'ਤੇ ਐਲੂਮੀਨੀਅਮ ਸ਼ੀਟਾਂ ਲੱਗੀਆਂ ਹਨ, ਜਿਨ੍ਹਾਂ 'ਚ ਰੁੱਤਾਂ ਦੇ ਨਾਲ-ਨਾਲ ਅਸਮਾਨ ਦੇ ਬਦਲਦੇ ਰੰਗ ਇਸ ਵਿੱਚ ਲਿਸ਼ਕਦੇ ਦੇਖੇ ਜਾ ਸਕਦੇ ਹਨ। ਬਿਲਡਿੰਗ ਦਾ ਡਿਜ਼ਾਈਨ। ਬਿਲਡਿੰਗ ਦੇ ਦੋ ਸੈਕਸ਼ਨ ਹਨ, ਇੱਕ ਸਟੀਲ ਤੇ ਦੂਜਾ ਕੰਕਰੀਟ ਦਾ। ਦੋਵੇਂ ਇੱਕ ਦੂਜੇ ਤੋਂ ਸੁਤੰਤਰ ਹਨ। ਮੋਹਨ ਸਿੰਘ ਸਿਆਲੀ ਨੇ ਪੰਜ ਦੀ ਸਿੱਖ ਧਰਮ 'ਚ ਅਹਿਮੀਅਤ ਨੂੰ ਵੇਖਦਿਆਂ ਪੰਜ ਕੋਣੀ ਇਮਾਰਤ ਬਾਰੇ ਸੋਚਿਆ। ਸਿੱਖ ਧਰਮ 'ਚ ਪੰਜ ਤਖਤ, ਪੰਜ ਪਿਆਰੇ ਤੇ ਪੰਜ ਕਕਾਰ ਸਨ। ਇੱਦਾਂ ਮੰਨਿਆ ਜਾਂਦਾ ਹੈ ਕਿ ਇਹ ਪਵਿੱਤਰ ਸਥਲ 'ਤੇ ਭਗਵਾਨ ਸ਼੍ਰੀ ਰਾਮ ਜੀ ਦੇ ਛੋਟੇ ਭਰਾ ਲਕਸ਼ਮਣ ਜੀ ਨੇ ਧਿਆਨ ਲਾਇਆ ਸੀ। ਇੱਕ ਕਵੰਤਰੀ ਦੇ ਅਨੁਸਾਰ ਰਾਵਣ ਦੇ ਪੁੱਤਰ ਮੇਘਨਾਥ ਦੇ ਨਾਲ ਤਕੜਾ ਯੁੱਧ ਹੋਣ ਤੋਂ ਬਾਅਦ ਵਿੱਚ ਲਕਸ਼ਮਣ ਜੀ ਨੇ ਆਪਣੀ ਖੋਈ ਹੋਈ ਊਰਜਾ ਵਾਪਸ ਪਾਉਣ ਲਈ ਇੱਥੇ ਤਪੱਸਿਆ ਕੀਤੀ ਸੀ।
ਇਹ ਸੀ ਸਾਡੀ ਹੇਮਕੁੰਟ ਸਾਹਿਬ ਜੀ ਦੀ ਯਾਤਰਾ। ਇਹ ਸਿਰਫ ਸਫ਼ਰ ਪਹਾੜਾਂ ਦਾ ਨਹੀਂ, ਸਗੋਂ ਰੂਹਾਨੀ ਅਨੁਭਵਾਂ ਦਾ ਵੀ ਹੈ। ਜੇ ਤੁਸੀਂ ਕਦੇ ਵੀ ਇੱਥੇ ਆਉਣ ਦਾ ਮਨ ਬਣਾਇਆ ਹੈ ਤਾਂ ਯਕੀਨ ਕਰੋ, ਇਹ ਜ਼ਿੰਦਗੀ ਦਾ ਸਭ ਤੋਂ ਖੂਬਸੂਰਤ ਤਜਰਬਾ ਹੋਵੇਗਾ। ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਦੋ ਵੱਜ ਕੇ ਵੀਹ ਮਿੰਟ ਹੋ ਗਏ ਤੇ ਆਪਾਂ ਦਰਸ਼ਨ ਕਰ ਲਏ ਸੀ ਅੰਦਰ ਤੇ ਬਾਕੀ ਇਸ਼ਨਾਨ ਵੀ ਕਰ ਲਿਆ। ਹੁਣ ਠੰਡ ਬਹੁਤ ਆ, ਪੈਰ ਸੁੰਨ ਹੋਏ ਪਏ ਆ। ਹੁਣ ਕਾਹਲੀ ਕਾਹਲੀ ਕੱਪੜੇ ਪਾਏ ਆ, ਹੁਣ ਬੂਟ ਪਾਉਣੇ ਆ, ਬੁਰੀ ਹਾਲਤ ਹੋਈ ਪਈ ਆ। ਦਰਸ਼ਨ ਕਰ ਲਓ ਇੱਕ ਵਾਰ ਫੇਰ, ਫਿਰ ਆਪਾਂ ਥੱਲੇ ਜਾ ਰਹੇ ਆ। ਖਿਚੜੀ ਪ੍ਰਸ਼ਾਦ ਦਾ ਲੰਗਰ ਛਕ ਕੇ ਆਪਾਂ ਥੱਲੇ ਵੱਲੋਂ ਰਵਾਨਾ ਹੋਣਾ ਤੇ ਨਾਲ ਚਾਹ ਪ੍ਰਸ਼ਾਦ ਆ। ਚਲੋ ਜਲਦੀ ਜਲਦੀ ਖਾ ਲਈਏ ਕਿਉਂਕਿ ਮੌਸਮ ਬਹੁਤ ਜ਼ਿਆਦਾ ਖਰਾਬ ਹੋ ਰਿਹਾ ਹੈ। ਮੰਡੀ ਚੱਲੀਏ ਫਿਰ ਥੱਲੇ ਵੱਲੋਂ। ਤਿੰਨ ਵੱਜ ਕੇ ਗਿਆਰਾਂ ਮਿੰਟ ਹੋ ਗਿਆ ਤੇ ਅਸੀਂ ਥੱਲੇ ਰਵਾਨਾ ਹੋ ਰਹੇ ਸੀ। ਇੱਥੇ ਦੋ ਰਸਤੇ ਜਾਂਦੇ ਆ। ਥੱਲੇ ਵੀ ਮੈਂ ਤੁਹਾਨੂੰ ਦਿਖਾਇਆ ਸੀ, ਇਹ ਹੈਗਾ ਪੌੜੀਆਂ ਵਾਲਾ ਤੇ ਇਹ ਹੈਗਾ ਨਾਰਮਲ, ਇਹ ਪਲੇਨ ਆ। ਮਤਲਬ ਕਿ ਇਹ ਡੇਢ ਕਿਲੋਮੀਟਰ ਜ਼ਿਆਦਾ ਆ, ਇਹ ਡੇਢ ਕਿਲੋਮੀਟਰ ਘੱਟ ਆ।
ਪੌੜੀਆਂ ਲਈ ਠੀਕ ਆ।
ਚਲੋ ਅੱਜ ਆਪਾਂ ਹਾਂ, ਪਹਿਲਾਂ ਪਹਿਲਾਂ ਇਦਾਂ ਸੀ, ਆਉਂਦੇ ਹੋਏ ਨੇ ਅਸੀਂ ਵੀਡੀਓ ਨਹੀਂ ਬਣਾਈ ਕਿਉਂਕਿ ਇੱਕ ਤਾਂ ਲੇਟ ਹੁੰਦੇ ਸੀਗੇ ਵੀ ਅਸੀਂ ਨਿਕਲ ਜਾਈਏ ਜਲਦੀ ਜਲਦੀ।
ਤਾਂ ਤਰਾਈ ਆ। ਹੁਣ ਤਾਂ ਆਪਾਂ ਉਤਰਨਾ ਹੀ ਆ। ਦਰਬਾਰ
ਇੱਕ ਇੱਕ ਸਭ ਤੋਂ ਵੱਡੀ ਗੱਲ ਇਹ ਸੀ ਵੀ ਅ, ਮੀਂਹ ਬਹੁਤ ਪੈ ਰਿਹਾ ਸੀਗਾ ਤਾਂ ਅਸੀਂ ਜੇਬ 'ਚ ਪਾ ਲਿਆ ਫੋਨ ਨੂੰ ਵੀ। ਤੇ ਹੁਣ ਆਪਾਂ ਦਰਸ਼ਨ ਕਰ ਲਏ ਚੰਗੀ ਤਰ੍ਹਾਂ। ਹੁਣ ਆਪਾਂ ਚੱਲੀਏ ਥੱਲੇ। ਉਹ ਦੇਖੋ ਪੌੜੀਆਂ ਦਾ ਸਿੱਧਾ ਰਸਤਾ, ਆਹ ਰਸਤਾ ਕਿਵੇਂ ਜਾਂਦਾ ਯਾਰ? ਇਹ ਵੀ ਨਿਸ਼ਾਨ ਅੰਦਰ ਨਹੀਂ ਜਾਂਦਾ।
ਇਹ ਮੰਦਰ ਨੂੰ ਜਾਂਦਾ।
ਮੰਦਰ ਨੂੰ ਹਾਂ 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 ਆਹ ਰਸਤਾ ਮੰਦਰ ਨੂੰ ਜਾਂਦਾ।
ਇਹ ਜਿਹੜਾ ਇੱਧਰ ਮੰਦਰ ਵਾ ਨਾ, ਉਹ ਨੂੰ ਜਾਂਦਾ।
ਤੁਹਾਨੂੰ ਮੈਂ ਦਰਸ਼ਨ ਕਰਾ ਦਿੱਤੇ ਆ। ਇਹ ਮੰਦਰ ਦਾ ਰਸਤਾ ਆ, ਉੱਪਰ ਦੀ ਵੀ ਪੈਂਦਾ, ਐਂ ਦੀ ਵੀ ਜਾਂਦਾ ਹੈ। ਹੁਣ ਥੱਲੇ ਚੱਲੀਏ ਆਪਾਂ।